ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਜੋ ਪੁਸਤਕ ਤੁਹਾਡੇ ਨਾਲ ਸ਼ੁਰੂ ਕੀਤੀ ਹੋਈ ਹੈ, ਉਸ ਦਾ ਨਾਮ ਹੈ Chadey Turang Udaivey Baaj, ਜੋ ਕਿ ਸ਼੍ਰੀ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਹੈ। ਅੱਜ ਪੇਸ਼ ਕਰਨ ਲੱਗੇ ਹਾਂ ਇਸ ਪੁਸਤਕ ਦਾ ਭਾਗ 9। ਸ਼ੁਰੂ ਕਰਦੇ ਹਾਂ ਜੀ। ਸ਼ਾਹ ਆਪਣੋ ਜ਼ੋਰ ਨਿਹਾਰਿਓ, ਸਿੰਘਨ ਕੋ ਭੀ ਜ਼ੋਰ ਵਿਚਾਰਿਓ। ਸਾਰੇ ਪੰਜਾਬ ਉੱਤੇ ਖਾਲਸਾ ਜੀ ਦਾ ਬੋਲਬਾਲਾ ਹੋ ਚੁੱਕਿਆ ਸੀ। ਪਹਿਲਾਂ ਸਰਹੰਦ, ਮਗਰੋਂ ਲਾਹੌਰ ਤੇ ਉਸ ਤੋਂ ਪਿੱਛੋਂ ਕਈ ਵਾਰ ਦਿੱਲੀ ਦਾ ਆਲਾ-ਦੁਆਲਾ ਮਾਰ ਚੁੱਕੀ ਸਿੱਖ ਤਾਕਤ ਨਾਲ ਮੱਥਾ ਲਾਉਣਾ ਕਿਸੇ ਲਈ ਵੀ ਔਖਾ ਸੀ। ਸੋ ਕੁਝ ਸਾਲ ਅਹਿਮਦ ਸ਼ਾਹ ਵੀ ਕਾਬਲ ਹੀ ਟਿਕਿਆ ਰਿਹਾ, ਪਰ ਪੰਜਾਬ ਉਸ ਦੇ ਸੀਨੇ ਵਿੱਚ ਜੰਗਾਲੇ ਛੁਰੇ ਵਾਂਗ ਖੁੱਭਿਆ ਹੋਇਆ ਸੀ। ਇਸ ਗੱਲ ਨੇ ਉਸ ਨੂੰ ਕਬਰ ਵਿੱਚ ਵੀ ਨਹੀਂ ਟਿਕਣ ਦੇਣਾ ਸੀ। ਖਾਲਸੇ ਵੱਲੋਂ ਪਹਿਲੀ ਵਾਰ ਲਾਹੌਰ ਕਬਜ਼ੇ ਵੇਲੇ ਜਾਰੀ ਕੀਤਾ ਗਿਆ ਸਿੱਕਾ ਹਜੇ ਵੀ ਅਬਦਾਲੀ ਕੋਲ ਸੀ। ਲਾਹੌਰ ਉਹ ਕਈ ਵਾਰ ਜਦ ਆਪਣੀਆਂ ਮਾਰੀਆਂ ਮਾਰਾਂ ਉੱਤੇ ਮਾਣ ਕਰ ਰਿਹਾ ਹੁੰਦਾ, ਤਾਂ ਉਸੇ ਸਮੇਂ ਇਹ ਸਿੱਕਾ ਉਸ ਦਾ ਮਾਣ ਤੋੜ ਦਿਆ ਕਰਦਾ ਸੀ। ਹੁਣ ਜਦ ਉੱਤੇ ਪੱਕੇ ਕਬਜ਼ੇ ਵੇਲੇ ਸਿੰਘਾਂ ਮੁੜ ਸਰਦਾਰ ਜੱਸਾ ਸਿੰਘ ਨੂੰ ਤਖ਼ਤ ਉੱਤੇ ਬਿਠਾਇਆ, ਤਾਂ ਅਬਦਾਲੀ ਨੂੰ ਸਿੱਕੇ ਦੀ ਪੁਰਾਣੀ ਇਬਾਰਤ ਫੇਰ ਚੇਤੇ ਆਈ। "ਮੁਲਕ ਅਹਿਮਦ ਗਿਰਫਤ ਜੱਸਾ ਕਲਾਲ।" ਉਹ ਬੋਲਿਆ, "ਐਤਕੀਂ ਫੇਰ ਇਹੋ ਸਿੱਕਾ ਜਾਰੀ ਕੀਤਾ ਜਾਵੇਗਾ।" ਪਤਾ ਨਹੀਂ ਇਹ ਉਸ ਦਾ ਆਪਣੇ ਨਾਲ ਸਵਾਲ ਸੀ ਕਿ ਜਵਾਬ। ਪਿਛਲੇ ਦੋ ਕੁ ਸਾਲਾਂ ਵਿੱਚ ਉਸ ਦਾ ਕਈ ਵਾਰ ਚਿੱਤ ਕੀਤਾ ਕਿ ਹਿੰਦੁਸਤਾਨ ਵੱਲ ਹੱਲਾ ਕੀਤਾ ਜਾਵੇ, ਪਰ ਸਿੰਘਾਂ ਦੀਆਂ ਭਗੌਤੀਆਂ ਦੀ ਚਮਕ ਤਾਂ ਕਾਬਲ ਤੱਕ ਪਹੁੰਚ ਰਹੀ ਸੀ। ਸੋ ਉਸ ਨੂੰ ਪਤਾ ਸੀ ਕਿ ਹੁਣ ਸਤਲੁਜ ਟੱਪਣਾ ਔਖਾ ਹੈ। ਸਿੰਘਾਂ ਨੇ ਉਸ ਨੂੰ ਲਾਹੌਰ ਵੀ ਨਹੀਂ ਪੁੱਜਣ ਦੇਣਾ ਸੀ। ਉਸ ਨੇ ਕੁਝ ਦਿਨ ਪਹਿਲਾਂ ਆਈ ਚਿੱਠੀ ਚੁੱਕ ਕੇ ਦੁਬਾਰਾ ਪੜ੍ਹੀ। ਇਹ ਬੰਗਾਲ ਦੇ ਮੀਰ ਕਾਸਮ ਨੇ ਅਬਦਾਲੀ ਵੱਲ ਮਦਦ ਲਈ ਭੇਜੀ ਸੀ। ਅੰਗਰੇਜ਼ਾਂ ਨੇ ਉਸ ਨੂੰ ਮੁਰਸ਼ਿਦਾਬਾਦ ਦੇ ਤਖ਼ਤ ਤੋਂ ਲਾਹ ਦਿੱਤਾ ਸੀ ਤੇ ਉਹ ਚਾਹੁੰਦਾ ਸੀ ਕਿ ਅਬਦਾਲੀ ਅੰਗਰੇਜ਼ਾਂ ਵਿਰੁੱਧ ਉਸ ਦੀ ਮਦਦ ਕਰੇ। ਇਹ ਤਾਂ ਨਹੀਂ ਸੀ ਕਿ ਮੀਰ ਕਾਸਮ ਅਬਦਾਲੀ ਦਾ ਕੋਈ ਬਹੁਤਾ ਚਹੇਤਾ ਸੀ, ਪਰ ਅਬਦਾਲੀ ਹਿੰਦੁਸਤਾਨ ਵੱਲ ਤੁਰਨ ਲਈ ਕੋਈ ਠੋਸ ਬਹਾਨਾ ਭਾਲ ਰਿਹਾ ਸੀ। ਉਸ ਨੇ ਸ਼ਾਹ ਵਲੀ ਨਾਲ ਗੱਲ ਕੀਤੀ ਤੇ ਆਪਣੇ ਅੰਤਮ ਹਮਲੇ ਲਈ ਫੌਜਾਂ ਤਿਆਰ ਕਰਨ ਲੱਗਾ। ਅਬਦਾਲੀ ਬਿਨਾਂ ਕਿਸੇ ਰੋਕ ਦੇ ਸਿੰਧ ਪਾਰ ਕਰਕੇ ਗੁਜਰਾਤ ਪਹੁੰਚ ਗਿਆ। "ਕੀ ਹੁਣ ਅਸੀਂ ਲਾਹੌਰ ਜਾਵਾਂਗੇ, ਬਾਦਸ਼ਾਹ ਸਲਾਮਤ?" ਸ਼ਾਹ ਵਲੀ ਨੇ ਅਬਦਾਲੀ ਨੂੰ ਪੁੱਛਿਆ। "ਨਹੀਂ, ਅਸੀਂ ਚਨਾਬ ਪਾਰ ਕਰਕੇ ਸਿਆਲਕੋਟ ਜਾਵਾਂਗੇ।"
ਅਬਦਾਲੀ ਬੋਲਿਆ ਤੇ ਅਫ਼ਗਾਨ ਲਸ਼ਕਰ ਸਿਆਲਕੋਟ ਨੂੰ ਚੱਲ ਪਿਆ ਤੇ ਕੁਝ ਦਿਨਾਂ ਮਗਰੋਂ ਅੱਗੇ ਜਾਮਕੇ ਪਹੁੰਚ ਗਿਆ। ਅਬਦਾਲੀ ਨੇ ਆਲੇ-ਦੁਆਲੇ ਦੇ ਸਭ ਜ਼ਿਮੀਂਦਾਰਾਂ ਨੂੰ ਸੱਦਿਆ ਤੇ ਉਹਨਾਂ ਤੋਂ ਮੁਚੱਲਕੇ ਲਈ ਕਿ ਉਹ ਅੱਗੇ ਤੋਂ ਸਿੰਘਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਜਾਂ ਪਨਾਹ ਨਹੀਂ ਦੇਣਗੇ। ਭੰਗੀ ਸਿੰਘਾਂ ਨੂੰ ਜਦ ਅਫ਼ਗਾਨ ਲਸ਼ਕਰ ਦੇ ਆਉਣ ਦੀ ਖ਼ਬਰ ਪਹੁੰਚੀ ਤਾਂ ਉਹ ਲਾਹੌਰ ਦੇ ਆਸੇ-ਪਾਸੇ ਖਿੰਡ ਗਏ। ਅਬਦਾਲੀ ਨੇ ਜਹਾਨ ਖਾਨ ਤੇ ਬਰਖੁਰਦਾਰ ਖਾਨ ਦੀ ਅਗਵਾਈ ਵਿੱਚ ਫ਼ੌਜ ਲਾਹੌਰ ਭੇਜੀ ਤੇ ਆਪ ਮਹਿਮੂਦ ਬੁੱਟੀ ਆ ਬੈਠਾ। ਲਾਹੌਰ ਦੇ ਕੁਝ ਪਤਵੰਤੇ ਤੇ ਨਾਮਵਰ ਮੁਖੀ ਅਹਿਮਦ ਸ਼ਾਹ ਨੂੰ ਮਿਲਣ ਲਈ ਮਹਿਮੂਦ ਬੁੱਟੀ ਆਏ। ਸ਼ਾਹ ਵਲੀ ਉਹਨਾਂ ਨੂੰ ਅਬਦਾਲੀ ਕੋਲ ਲੈ ਕੇ ਆਇਆ। "ਇਹ ਆਪ ਜੀ ਨੂੰ ਕੁਝ ਕਹਿਣਾ ਚਾਹੁੰਦੇ ਹਨ, ਦੁਰਰੇ ਦੁਰਾਨੀ।" ਸ਼ਾਹ ਵਲੀ ਨੇ ਅਬਦਾਲੀ ਨੂੰ ਪੁੱਛਿਆ। "ਬੇਝਿਜਕ ਆਖਣ, ਸਾਡੇ ਆਪਣੇ ਹਨ। ਕੋਈ ਵੀ ਮੁਸ਼ਕਲ ਹੈ ਤਾਂ ਸਾਨੂੰ ਦੱਸਣ।" ਅਬਦਾਲੀ ਬੋਲਿਆ। "ਮੁਸ਼ਕਲ ਤਾਂ ਕੋਈ ਨਹੀਂ ਬਾਦਸ਼ਾਹ ਸਲਾਮਤ, ਅਸੀਂ ਤਾਂ ਇੱਕ ਅਰਜ਼ ਲੈ ਕੇ ਆਏ ਹਾਂ।" ਉਹ ਬੋਲਦੇ ਹੋਏ ਕੁਝ ਝਿਜਕ ਰਹੇ ਸਨ। "ਬਿਨਾਂ ਡਰੇ ਕਹੋ ਜੋ ਵੀ ਕਹਿਣਾ ਚਾਹੁੰਦੇ ਹੋ।" ਸ਼ਾਹ ਨੇ ਉਹਨਾਂ ਨੂੰ ਫਿਰ ਕਿਹਾ। "ਅਸੀਂ ਸਰਦਾਰ ਲਹਿਣਾ ਸਿੰਘ ਭੰਗੀ ਬਾਰੇ ਕਹਿਣ ਆਏ ਹਾਂ। ਉਹ ਬਹੁਤ ਨੇਕ-ਦਿਲ ਬੰਦਾ ਹੈ ਤੇ ਸਭ ਦਾ ਭਲਾ ਚਾਹੁਣ ਵਾਲਾ ਹੈ।" ਇੱਕ ਲਾਹੌਰ ਵਾਸੀ ਬੋਲਿਆ। "ਉਹ ਲਾਹੌਰ ਤਖ਼ਤ ਉੱਤੇ ਬੈਠ ਕੇ ਵੀ ਕਿਸੇ ਤਰ੍ਹਾਂ ਦੇ ਹੰਕਾਰ ਤੋਂ ਕੋਹਾਂ ਦੂਰ ਹੈ ਬਾਦਸ਼ਾਹ ਸਲਾਮਤ। ਆਮ ਸਿੱਖ ਵਾਂਗ ਹੀ ਸਭ ਪਾਸੇ ਵਿਚਰਦਾ ਹੈ। ਕੋਈ ਐਸੀ ਉਚੇਚ ਨਹੀਂ ਕਰਵਾਉਂਦਾ ਜੋ ਉਸ ਨੂੰ ਬਾਕੀ ਸਭ ਨਾਲੋਂ ਵੱਖ ਕਰੇ।" ਇੱਕ ਹੋਰ ਲਾਹੌਰੀ ਬੋਲਿਆ। "ਉਸ ਕੋਲ ਅਥਾਹ ਤਾਕਤ ਹੈ ਹਜ਼ੂਰ, ਤੇ ਕੁਝ ਵੀ ਕਰਨ ਦੀ ਸਮਰੱਥ ਹੈ। ਪਰ ਫੇਰ ਵੀ ਉਸਨੇ ਕਿਸੇ ਮੁਸਲਮਾਨ ਅਤੇ ਹਿੰਦੂ ਉੱਤੇ ਕੋਈ ਜ਼ੁਲਮ ਨਹੀਂ ਕੀਤਾ। ਜ਼ੁਲਮ ਤਾਂ ਦੂਰ ਦੀ ਗੱਲ ਹੈ ਬਾਦਸ਼ਾਹ ਸਲਾਮਤ, ਉਹ ਤਾਂ ਹਿੰਦੂ ਮੁਸਲਮਾਨਾਂ ਨਾਲ ਕੋਈ ਵਿਤਕਰਾ ਵੀ ਨਹੀਂ ਕਰਦਾ। ਕਿਸੇ ਗ਼ੈਰ ਸਿੱਖ ਤੋਂ ਕੋਈ ਵੱਧ ਮਾਮਲਾ ਨਹੀਂ ਲੈਂਦਾ, ਸਭ ਨੂੰ ਬਰਾਬਰ ਨਿਆਂ ਦਿੰਦਾ ਹੈ। ਤੇ ਇੱਥੋਂ ਤੱਕ ਕਿ ਹਜ਼ੂਰ, ਉਹ ਤਾਂ ਈਦ ਵਾਲੇ ਦਿਨ ਕਾਜ਼ੀਆਂ, ਮੁਫ਼ਤੀਆਂ ਤੇ ਇਮਾਮਾਂ ਨੂੰ ਦਸਤਾਰਾਂ ਵੀ ਦਿੰਦਾ ਹੈ। ਉਹ ਵਿਦਵਾਨਾਂ ਦੀ ਬਾਂਹ ਫੜਦਾ ਹੈ ਹਜ਼ੂਰ, ਤੇ ਉਹ ਭਾਵੇਂ ਕਿਸੇ ਵੀ ਧਰਮ ਦਾ ਹੋਏ, ਉਹ ਸਭ ਉੱਤੇ ਮਿਹਰਬਾਨ ਹੈ। ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਲਾਹੌਰ ਸਰਦਾਰ ਲਹਿਣਾ ਸਿੰਘ ਕੋਲ ਹੀ ਰਹਿਣ ਦਿਓ।" ਲਾਹੌਰੀਆਂ ਨੇ ਆਪਣੀ ਸਭ ਗੱਲ ਕਹਿ ਦਿੱਤੀ ਤਾਂ ਅਬਦਾਲੀ ਬੋਲਿਆ, "ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਮੈਂ ਲਗਾਤਾਰ ਉਸ ਦੀਆਂ ਸਿਫ਼ਤਾਂ ਸੁਣ ਰਿਹਾ ਹਾਂ। ਤੁਸੀਂ ਕੋਈ ਪਹਿਲੇ ਨਹੀਂ ਹੋ। ਹੈਰਾਨੀ ਤਾਂ ਮੈਨੂੰ ਇਹ ਹੈ ਕਿ ਉਹ ਇੰਨਾ ਭਲਾ ਹੋਣ ਦੇ ਬਾਵਜੂਦ ਕਿਹੜੇ ਡਰ ਵਿੱਚ ਲਾਹੌਰ ਛੱਡ ਕੇ ਭੱਜ ਗਿਆ ਹੈ। ਆਲਾ ਸਿੰਘ ਨੂੰ ਤੇ ਉਸ ਦੇ ਪੁੱਤਰ ਅਮਰ ਸਿੰਘ ਨੂੰ ਪੁੱਛ ਵੇਖੇ ਕਿ ਅਸੀਂ ਸਾਡੇ ਨਾਲ ਰਹਿਣ ਵਾਲਿਆਂ ਦੀ ਕਿੰਨੀ ਖਾਤਰਦਾਰੀ ਕਰਦੇ ਹਾਂ ਤੇ ਕਿੱਡੇ ਵੱਡੇ ਰੁਤਬੇ ਬਖ਼ਸ਼ਦੇ ਹਾਂ। ਤੁਸੀਂ ਉਸ ਵੱਲ ਦੋਸਤੀ ਦਾ ਹੱਥ ਵਧਾਓ ਬਾਦਸ਼ਾਹ ਸਲਾਮਤ, ਆਸ ਹੈ ਕਿ ਉਹ ਮੰਨ ਜਾਵੇਗਾ।" ਸ਼ਾਹ ਵਲੀ ਤਾਂ ਬੋਲਿਆ, ਪਰ ਲਾਹੌਰੀਆਂ ਵਿੱਚੋਂ ਸਭ ਚੁੱਪ ਸਨ।
ਭੇਜੋ ਫਿਰ ਉਸ ਵੱਲ ਕਾਬਲ ਦੇ ਦਾਖਾਂ ਮੇਵੇ ਤੇ ਕਹੋ ਕਿ ਛੇਤੀ ਆ ਕੇ ਮਿਲੇ। ਕਈ ਊਠ ਦਾਖਾਂ, ਬਦਾਮ ਤੇ ਹੋਰ ਮੇਵਿਆਂ ਦੇ ਲੱਦ ਕੇ ਸਰਦਾਰ ਲਹਿਣਾ ਸਿੰਘ ਭੰਗੀ ਵੱਲ ਤੋਰੇ ਗਏ। ਨਾਲ ਹੋਰ ਵੀ ਅਨੇਕਾਂ ਤੋਹਫ਼ੇ ਸਨ। ਅਬਦਾਲੀ ਨੇ ਆਪ ਇੱਕ ਚਿੱਠੀ ਸਰਦਾਰ ਲਹਿਣਾ ਸਿੰਘ ਭੰਗੀ ਲਈ ਸ਼ਾਹ ਵਲੀ ਤੋਂ ਲਿਖਵਾਈ। ਊਠਾਂ, ਤੋਹਫ਼ਿਆਂ, ਲਾਹੌਰ ਵਾਸੀਆਂ ਤੇ ਵਕੀਲਾਂ ਦਾ ਇੱਕ ਕਾਫ਼ਲਾ ਸਰਦਾਰ ਲਹਿਣਾ ਸਿੰਘ ਕੋਲ ਪਹੁੰਚਿਆ। "ਇਹ ਸਭ ਚੰਗੇ ਤੋਹਫ਼ੇ ਭੰਗੀ ਸਰਦਾਰਾਂ ਲਈ ਸ਼ਾਹ ਨੇ ਆਪ ਭੇਜੇ ਨੇ," ਅਬਦਾਲੀ ਦੇ ਵਕੀਲ ਬੋਲੇ। "ਉਹ ਤੁਹਾਡੇ ਵੱਲ ਦੋਸਤੀ ਦਾ ਹੱਥ ਵਧਾਉਣਾ ਚਾਹੁੰਦੇ ਹਨ। ਇਹ ਸਭ ਇੱਥੇ ਖਲੋਤੇ ਰਹਿਣ ਦਿਓ ਤੇ ਤੁਸੀਂ ਗੱਫਾ ਪਾਣੀ ਲਿਆਓ।" ਸਰਦਾਰ ਨੇ ਤੋਹਫ਼ਿਆਂ ਤੇ ਊਠਾਂ 'ਤੇ ਲੱਦੇ ਮਾਲ ਵੱਲ ਉੱਕਾ ਧਿਆਨ ਨਹੀਂ ਦਿੱਤਾ। "ਅਸੀਂ ਤੁਹਾਡੇ ਲਈ ਸ਼ਾਹ ਦਾ ਸੁਨੇਹਾ ਲਿਆਏ ਹਾਂ, ਸਰਦਾਰ ਲਹਿਣਾ ਸਿੰਘ ਜੀ," ਇੱਕ ਵਕੀਲ ਚਿੱਠੀ ਕੱਢਦਿਆਂ ਬੋਲਿਆ। "ਦੁਰਰੇ ਦੁਰਾਨੀ ਕਾਹਤੋਂ ਚਿੱਠੀਆਂ ਭੇਜਣ ਲੱਗੇ? ਉਹ ਤਾਂ ਸੁਲਤਾਨ ਹਨ, ਬਾਬਾ-ਏ-ਕੌਮ ਨੇ ਅਫ਼ਗਾਨਾਂ ਲਈ। ਕਿਸੇ ਵੱਲ ਚਿੱਠੀ ਭੇਜਣ ਲੱਗੇ ਆਪਣੀ ਆਕੜ ਧੁੱਪੇ ਸੁੱਕਣੀ ਪਾਉਣੀ ਪੈਂਦੀ ਹੈ। ਕੀ ਦੁਰਾਨੀ ਸਰਦਾਰ ਕਿਤੇ ਜ਼ਿਆਦਾ ਭੈਅ ਤਾਂ ਨਹੀਂ ਮੰਨ ਗਿਆ ਸਿੱਖ ਸਰਦਾਰਾਂ ਦਾ?" ਸਰਦਾਰ ਹੱਸਦਿਆਂ ਬੋਲਿਆ। ਵਕੀਲ ਚੁੱਪ ਸਨ। ਲਾਹੌਰ ਵਾਸੀ ਤਾਂ ਪਹਿਲਾਂ ਹੀ ਕੁਝ ਨਹੀਂ ਬੋਲ ਰਹੇ ਸਨ, ਜਿਵੇਂ ਉਹਨਾਂ ਨੂੰ ਇਸ ਸੁਨੇਹੇ ਦਾ ਅੰਜਾਮ ਪਤਾ ਹੀ ਹੁੰਦਾ ਹੈ। "ਚਲੋ ਪੜ੍ਹੋ ਫਿਰ, ਕੀ ਆਖਦੇ ਨੇ ਦੁਰਰੇ ਦੁਰਾਨੀ?" ਸਰਦਾਰ ਨੇ ਵਕੀਲਾਂ ਨੂੰ ਕਿਹਾ। ਉਹਨਾਂ ਸ਼ਾਹ ਦੀ ਚਿੱਠੀ ਸਰਦਾਰ ਨੂੰ ਪੜ੍ਹ ਕੇ ਸੁਣਾਈ। "ਅਸੀਂ ਬਹੁਤ ਸਿਫ਼ਤਾਂ ਸੁਣੀਆਂ ਹਨ ਤੁਹਾਡੀਆਂ, ਲਾਹੌਰ ਦੇ ਵਸਨੀਕਾਂ ਤੋਂ ਵੀ ਤੇ ਸਿਰ ਕੱਢ ਦੇ ਮੁਸਲਮਾਨਾਂ ਵੱਲੋਂ ਵੀ। ਉਹਨਾਂ ਦੱਸਿਆ ਕਿ ਤੁਸੀਂ ਕਿਵੇਂ ਲਾਹੌਰ ਦਾ ਪ੍ਰਬੰਧ ਬਾਖ਼ੂਬੀ ਚਲਾ ਰਹੇ ਹੋ ਤੇ ਲੋਕ ਤੁਹਾਡੇ ਤੋਂ ਖੁਸ਼ ਹਨ। ਅਫ਼ਸੋਸ ਅਸੀਂ ਸਦਾ ਜੰਗ ਦੇ ਮੈਦਾਨਾਂ ਵਿੱਚ ਹੀ ਮਿਲਦੇ ਰਹੇ। ਪਰ ਮੇਰੀ ਦਿਆਲਤਾ ਬਾਰੇ ਤੁਸੀਂ ਆਲਾ ਸਿੰਘ ਦੇ ਪੁੱਤਰ ਨੂੰ ਪੁੱਛ ਸਕਦੇ ਹੋ। ਸਾਡੇ ਨਾਲ ਮਿਲ ਗਿਆਂ ਨੂੰ ਅਸੀਂ ਵੱਡੀਆਂ ਨਿਆਮਤਾਂ ਨਾਲ ਨਿਵਾਜ਼ਦੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਵੱਲੋਂ ਲਾਹੌਰ ਦੀ ਸੂਬੇਦਾਰੀ ਪ੍ਰਵਾਨ ਕਰੋ।" ਕੀ ਕਿਹਾ ਸੀ ਅਬਦਾਲੀ ਨੇ, ਜਦ ਮਰਾਠਿਆਂ ਨੇ ਪਾਣੀਪਤ ਦੇ ਮੈਦਾਨ ਵਿੱਚ ਇਸ ਵੱਲ ਚਿੱਠੀ ਘੱਲਾਈ ਸੀ ਕਿ ਮੇਰਾ ਕੰਮ ਲੜਨਾ ਹੈ, ਮੈਨੂੰ ਲੜਨਾ ਹੀ ਆਉਂਦਾ ਹੈ, ਸੁਲ੍ਹਾ ਕਰਨੀ ਨਹੀਂ। ਕੀ ਇਹ ਉਹ ਅਬਦਾਲੀ ਹੈ ਜਿਹਨੂੰ ਸਿਰਫ਼ ਲੜਨਾ ਆਉਂਦਾ ਸੀ, ਚਿੱਠੀਆਂ ਪੜ੍ਹਨੀਆਂ ਨਹੀਂ, ਤੇ ਅੱਜ ਆਪ ਚਿੱਠੀਆਂ ਲਿਖਣ ਲੱਗ ਪਿਆ? ਨਹੀਂ ਰੀਸਾਂ ਬਈ ਖਾਲਸਾ ਪੰਥ ਦੀਆਂ। ਸਰਦਾਰ ਲਹਿਣਾ ਸਿੰਘ ਬੋਲਿਆ। "ਇਹ ਤਾਂ ਚਲੋ ਵਿਦੇਸ਼ੀ ਨੇ ਬੇਗ ਸਾਹਿਬ, ਤੁਸੀਂ ਤਾਂ ਇੱਥੋਂ ਦੇ ਵਾਸੀ ਹੋ। ਤੁਸੀਂ ਕਿਉਂ ਨਾ ਅਬਦਾਲੀ ਨੂੰ ਦੱਸਿਆ ਕਿ ਰਾਜ ਤਾਂ ਖਾਲਸੇ ਦਾ ਹੋਣਾ ਹੈ, ਸਿਰਫ਼ ਲਾਹੌਰ 'ਤੇ ਨਹੀਂ, ਕੁੱਲ ਬ੍ਰਹਮੰਡ 'ਤੇ ਹੋਣਾ ਹੈ।" ਸਰਦਾਰ ਨੇ ਰਹਿਮਤੁੱਲਾਹ ਬੇਗ ਨੂੰ ਕਿਹਾ। ਜੇ ਲਾਹੌਰ ਵਾਸੀਆਂ ਦੇ ਨਾਲ ਹੀ ਖਲੋਤਾ ਹੈ। ਲਾਹੌਰ ਵਾਸੀ ਵੀ ਸ਼ਾਇਦ ਸ਼ਾਹ ਕੋਲ ਪਹਿਲਾਂ ਇਸੇ ਗੱਲੋਂ ਚੁੱਪ ਸਨ ਕਿ ਉਹ ਸਰਦਾਰ ਲਹਿਣਾ ਸਿੰਘ ਦੀ ਦ੍ਰਿੜਤਾ ਤੋਂ ਜਾਣੂ ਸਨ।
ਇਹ ਸਭ ਤੋਹਫ਼ੇ ਤੇ ਊਠ ਪਿੱਛੇ ਮੋੜ ਲਿਜਾਓ ਬੇਗ ਸਾਹਿਬ, ਇਹਨਾਂ ਵਕੀਲਾਂ ਨੂੰ ਵੀ ਤੋਰ ਦਿਓ ਤੇ ਤੁਸੀਂ ਮੇਰਾ ਇਹ ਸੁਨੇਹਾ ਅਬਦਾਲੀ ਨੂੰ ਆਪ ਪਹੁੰਚਾਓ। ਨਾਲ ਹੀ ਮੇਰੇ ਵੱਲੋਂ ਇਹ ਤੋਹਫ਼ਾ ਵੀ ਉਸ ਨੂੰ ਦਿਓ। ਸਰਦਾਰ ਨੇ ਰਹਿਮਤੁੱਲਾਹ ਬੇਗ ਨੂੰ ਕੋਲ ਸੱਦਿਆ, ਆਪਣਾ ਸੁਨੇਹਾ ਦਿੱਤਾ ਤੇ ਨਾਲ ਹੀ ਉਸ ਦੇ ਹੱਥ ਵਿੱਚ ਕੁਝ ਧਰਿਆ। ਸਾਰਾ ਕਾਫ਼ਲਾ ਉਸੇ ਤਰ੍ਹਾਂ ਸਜਿਆ ਸਜਾਇਆ ਵਾਪਸ ਲਾਹੌਰ ਆ ਗਿਆ। ਅਬਦਾਲੀ ਇਹਨਾਂ ਦੀ ਹੀ ਉਡੀਕ ਵਿੱਚ ਸੀ। ਉਸ ਨੂੰ ਬੇਸਬਰੀ ਇਸ ਗੱਲ ਦੀ ਸੀ ਕਿ ਸ਼ਾਇਦ ਸਰਦਾਰ ਲਹਿਣਾ ਸਿੰਘ ਨੇ ਹਾਂ ਕਰ ਦਿੱਤੀ ਹੋਏ, ਪਰ ਆਪਣੇ ਅੰਦਰ ਦੇ ਕਿਸੇ ਕੋਨੇ ਵਿੱਚ ਉਸ ਨੂੰ ਗਿਆਤ ਸੀ ਕਿ ਕਿਸੇ ਤਰ੍ਹਾਂ ਹੋ ਨਹੀਂ ਸਕਦਾ। ਜਦ ਅਬਦਾਲੀ ਦੇ ਲੱਦੇ ਲਦਾਏ ਊਠ ਵਾਪਸ ਆਉਂਦੇ ਦੇਖੇ ਤਾਂ ਉਸ ਦਾ ਦਿਲ ਡੁੱਬ ਗਿਆ। ਉਸ ਨੂੰ ਪਤਾ ਲੱਗ ਗਿਆ ਸੀ ਕਿ ਉਸ ਦੀਆਂ ਆਸਾਂ ਨੂੰ ਬੂਰ ਨਹੀਂ ਪਿਆ ਤੇ ਸੰਧੀ ਸਿਰੇ ਨਹੀਂ ਚੜ੍ਹੀ। "ਉਹਨਾਂ ਇਹ ਸਭ ਉਸੇ ਤਰ੍ਹਾਂ ਮੋੜ ਦਿੱਤਾ, ਬਾਦਸ਼ਾਹ ਸਲਾਮਤ," ਵਕੀਲਾਂ ਨੇ ਅਬਦਾਲੀ ਕੋਲ ਆਉਂਦਿਆਂ ਕਿਹਾ। "ਕੀ ਹੋਰ ਕੁਝ ਨਹੀਂ ਕਿਹਾ ਉਸ ਨੇ?" "ਜੀ ਹਜ਼ੂਰ, ਕਿਹਾ ਹੈ। ਕੋਈ ਸੁਨੇਹਾ ਉਹਨਾਂ ਨੇ ਰਹਿਮਤੁੱਲਾਹ ਬੇਗ ਨੂੰ ਦਿੱਤਾ ਹੈ।" ਤੇ ਵਕੀਲਾਂ ਨੇ ਬੇਗ ਨੂੰ ਅੱਗੇ ਕੀਤਾ। "ਉਹਨਾਂ ਇਹ ਤੋਹਫ਼ਾ ਤੁਹਾਡੇ ਲਈ ਭੇਜਿਆ ਹੈ, ਹਜ਼ੂਰ।" ਤੇ ਰਹਿਮਤੁੱਲਾਹ ਬੇਗ ਨੇ ਆਪਣੀ ਮੁੱਠੀ ਅਹਿਮਦ ਸ਼ਾਹ ਦੀ ਤਲੀ ਉੱਤੇ ਖੋਲ੍ਹ ਦਿੱਤੀ। ਭੁੱਜੇ ਛੋਲਿਆਂ ਦੀ ਇੱਕ ਛੋਟੀ ਜਿਹੀ ਢੇਰੀ ਸ਼ਾਹ ਦੀ ਤਲੀ ਉੱਤੇ ਲੱਗ ਗਈ ਤੇ ਉਹ ਬੋਲਿਆ, "ਕੀ ਹੈ ਇਹ?" "ਇਹ ਛੋਲੇ ਸਰਦਾਰ ਲਹਿਣਾ ਸਿੰਘ ਨੇ ਭੇਜੇ ਨੇ ਹਜ਼ੂਰ, ਤੇ ਉਹਨਾਂ ਕਿਹਾ ਹੈ ਕਿ ਦਾਖਾਂ, ਬਦਾਮ ਤੇ ਹੋਰ ਮੇਵੇ ਦੁਨਿਆਵੀ ਬਾਦਸ਼ਾਹਾਂ ਦੀ ਖੁਰਾਕ ਹੈ। ਸਿੰਘ ਤਾਂ ਭੁੱਜੇ ਛੋਲਿਆਂ 'ਤੇ ਗੁਜ਼ਾਰਾ ਕਰਨ ਵਾਲੇ ਹਨ। ਉਹ ਚਾਹੇ ਜੰਗਲਾਂ ਵਿੱਚ ਰਹਿਣ ਤੇ ਚਾਹੇ ਤਖ਼ਤਾਂ ਉੱਤੇ, ਸਦਾ ਛੋਲੇ ਸੰਗ ਰੱਖਣਗੇ। ਇਹ ਸਭ ਸੁੱਕੇ ਮੇਵੇ ਅਹਿਮਦ ਸ਼ਾਹ ਨੂੰ ਮੁਬਾਰਕ। ਸੂਬੇਦਾਰੀ ਵਾਲੀ ਪੇਸ਼ਕਸ਼ ਦਾ ਜਵਾਬ ਇਹ ਹੈ ਕਿ ਜਿਨ੍ਹਾਂ ਨੂੰ ਸਤਿਗੁਰ ਪਾਤਸ਼ਾਹੀਆਂ ਬਖ਼ਸ਼ ਗਏ ਹਨ, ਉਹ ਕਿਸੇ ਦੁਨਿਆਵੀ ਬਾਦਸ਼ਾਹ ਤੋਂ ਸੂਬੇਦਾਰੀਆਂ ਲੈਂਦੇ ਸੋਭਦੇ ਨਹੀਂ। ਤੇ ਰਹੀ ਗੱਲ ਲਾਹੌਰ ਦੀ, ਉਹ ਸਾਡਾ ਹੈ ਤੇ ਸਾਡਾ ਹੀ ਰਹੇਗਾ। ਜੇ ਤੂੰ ਸੂਬੇਦਾਰੀ ਦੀ ਪੇਸ਼ਕਸ਼ ਨਹੀਂ ਕਰੇਂਗਾ ਤਾਂ ਕੀ ਅਸੀਂ ਲਾਹੌਰ ਤੋਂ ਆਪਣਾ ਦਾਅਵਾ ਛੱਡ ਦਿਆਂਗੇ? ਉਹ ਤਾਂ ਅਸੀਂ ਲਵਾਂਗੇ ਹੀ, ਪਰ ਜੰਗ ਦੇ ਮੈਦਾਨ ਵਿੱਚ ਖੋਹ ਕੇ ਲਵਾਂਗੇ। ਇਸ ਤਰ੍ਹਾਂ ਦੀ ਖ਼ੈਰਾਤ ਨਾ ਤਾਂ ਸਿੰਘਾਂ ਨੇ ਕਦੇ ਪ੍ਰਵਾਨ ਕੀਤੀ ਹੈ ਤੇ ਨਾ ਹੀ ਅੱਗੇ ਕਦੇ ਕਬੂਲਣਗੇ। ਤੇ ਜੇ ਕਿਸੇ ਨੇ ਹਕੂਮਤ ਦੀ ਭੇਜੀ ਕੋਈ ਖ਼ੈਰਾਤ ਕਦੇ ਕਬੂਲ ਲਈ ਤਾਂ ਜਾਣ ਲਈ ਕਿਉਂ ਸਿੰਘ ਨਹੀਂ? ਸੱਚੇ ਪਾਤਸ਼ਾਹ ਦੀ ਰਹਿਮਤ ਤੋਂ ਬਿਨਾਂ ਤਾਂ ਸਿੰਘ ਕੋਈ ਤ੍ਰੈਲੋਕੀ ਦਾ ਰਾਜ ਦੇਵੇ, ਉਹ ਨਾ ਲੈਣ।" ਸਰਦਾਰ ਲਹਿਣਾ ਸਿੰਘ ਦਾ ਸੁਨੇਹਾ ਸੁਣ ਕੇ ਅਬਦਾਲੀ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਸਨੇ ਆਪਣੇ ਆਪ ਨੂੰ ਕਾਬੂ ਰੱਖਿਆ ਤੇ ਬੋਲਿਆ, "ਜੀ ਸ਼ਾਹ ਵਲੀ ਸਾਹਿਬ, ਤੁਸੀਂ ਦੱਸੋ ਹੁਣ ਕੀ ਇਲਾਜ ਹੈ? ਅਸੀਂ ਨਾ ਤਾਂ ਚਾਹੁੰਦੇ ਹੋਏ ਵੀ ਲਾਹੌਰੀਆਂ ਦੇ ਕਹਿਣ 'ਤੇ ਦੋਸਤੀ ਦਾ ਹੱਥ ਵਧਾ ਲਿਆ ਸੀ, ਪਰ।" ਅਬਦਾਲੀ ਇਹ ਕਹਿ ਹੀ ਰਿਹਾ ਸੀ ਕਿ ਇਹ ਸਭ ਪਰਪੰਚ ਉਸਨੇ ਸ਼ਹਿਰ ਵਾਸੀਆਂ ਦੇ ਕਹਿਣ 'ਤੇ ਕੀਤਾ ਸੀ। ਉਹ ਆਪ ਨਹੀਂ ਚਾਹੁੰਦਾ ਸੀ, ਹਾਲਾਂਕਿ ਸਭ ਜਾਣਦੇ ਸਨ ਕਿ ਸੱਚ ਇਹ ਨਹੀਂ ਸੀ। ਵਾਹਿਗੁਰੂ। ਬਾਕੀ ਦਾ ਭਾਗ ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜੁੜੇ ਰਹੋ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।